ਇਹ ਇੱਥੋਂ ਕਿਦੋਂ ਲਾਗੇ ਨਿਕਲੇ, ਮੈਨੂੰ ਨਹੀਂ ਪਤਾ ਕਿੱਥੋਂ ਨਿਕਲੇ।
ਕੋਈ ਨਹੀਂ ਸਰ,
ਘੇਰੇ ਚੋਂ ਨਿਕਲੇ ਸਮਝ ਲਓ, ਇੱਥੋਂ ਇਹਨਾਂ ਦਾ ਅੱਡਾ ਸਮਝ ਲਓ, ਮੈਨੂੰ ਨਹੀਂ ਪਤਾ ਕੀ। ਉਹਨਾਂ ਦੇ ਦੋ ਵੈਪਨ ਔਰ ਮੈਂ ਉਹਨੂੰ ਜਦੋਂ ਸ਼ੂਟ ਕੀਤਾ, ਦੋਵਾਂ ਨੂੰ ਸ਼ੂਟ ਕੀਤਾ, ਇੱਕ ਉਹਨੂੰ ਕੀਤਾ, ਇਹਨੂੰ ਕਰਕੇ ਉਹਨੂੰ ਕੀਤਾ ਉਸ
ਆਹੋ ਉੱਧਰੋਂ ਗਿਆ।
ਵੇਖੀਏ ਗਾਂਹ ਜਾ ਕੇ ਉਹਨਾਂ
ਮੇਰੀ ਰਿਕੁਐਸਟ ਹੈ ਯਾਰ।
ਹਾਂਜੀ ਸਰ, ਆ ਜਿਹੜਾ ਇੱਥੇ ਘਟਨਾ ਹੋਈ ਹੈ, ਕੀ ਘਟਨਾਕ੍ਰਮ ਹੋਇਆ?
ਇਹਦੇ 'ਚ ਹੁਣ ਮੈਂ ਪਹੁੰਚਿਆ ਹਾਂ ਮੌਕੇ ਤੇ, ਤੇ ਉਹ ਦੇਖ ਰਹੇ ਆ, ਜਿਹੜਾ ਕੰਪਲੇਂਟੈਂਟ ਆ ਉਹਨੇ ਦੱਸਿਆ ਵੀ ਕੋਈ ਬੰਦੇ ਨੂੰ ਕੋਈ ਲੁੱਟਣ ਲੱਗੇ ਸੀਗੇ ਤੇ ਉਹਨੇ ਅੱਗੋਂ ਫਾਇਰ ਕੀਤਾ ਆਪਣੇ ਬਚਾਅ ਲਈ। ਇਹਦੇ ਕੋਲ ਲਾਇਸੈਂਸੀ ਰਿਵਾਲਵਰ ਆ ਤੇ ਇੱਕ ਤਾਂ ਬੋਡੀ ਪਈ ਹੈ ਇੱਥੇ ਜਿਹਨੂੰ ਗੋਲੀ ਲੱਗੀ। ਮੈਂ ਹੁਣੇ ਵੈਰੀਫਾਈ ਕਰਕੇ ਸਾਰਾ ਇਨਵੈਸਟੀਗੇਸ਼ਨ ਕਰਕੇ ਆਪਣੇ ਨਹੀਂ, ਅਭੀ ਨਹੀਂ, ਅਭੀ ਤੱਕ ਨਹੀਂ।
ਸਰ, ਬੰਦੇ ਦੀ ਕੋਈ ਪਛਾਣ ਹੋ ਸਕੀ, ਕੌਣ ਸੀ?
ਕਰਕੇ ਵੈਰੀਫਾਈ ਕਰਕੇ ਇਹਨਾਂ ਦੇ ਵਾਰਸ ਵੀ ਬੁਲਾਵਾਂਗੇ।
ਵੈਪਨ ਵੀ ਕੋਈ ਬਰਾਮਦ ਹੋਇਆ ਜਿਹੜੇ ਮਰਨ ਵਾਲੇ ਕੋਲ?
ਹਾਂ, ਉਹ ਸਰਚ ਕਰ ਰਹੇ ਆ, ਜੇ ਸਰਚ ਦੇ ਵਿੱਚ ਕੀ ਕੀ ਚੀਜ਼ ਮਿਲਦੀ ਆਪਾਂ ਦੇਖ ਲੈਂਦੇ ਹਾਂ।
ਠੀਕ ਹੈ, ਤੇ ਮੌਕੇ ਤੇ ਜਿਹੜਾ ਬੰਦਾ ਸੀ ਵਿਕਟਮ, ਉਹਦਾ ਵੈਪਨ ਵੀ ਜ਼ਬਤ ਕਰ ਲਿਆ ਗਿਆ?
ਨਹੀਂ, ਉਹ ਵੈਪਨ ਤਾਂ ਉਹਦੀ ਹਿਫਾਜ਼ਤ ਲਈ, ਜੇ ਅਗਰ ਉਹਦਾ ਜ਼ਬਤ ਵੀ ਕਰਾਂਗੇ ਤੇ ਉਹਨੂੰ ਪ੍ਰੋਟੈਕਸ਼ਨ ਲਈ ਆਪਾਂ ਉਹਦੇ ਨਾਲ ਮੁਲਾਜ਼ਮ ਭੇਜ ਕੇ ਉਹਦੇ ਘਰ ਤੱਕ ਸੇਫ ਕਰਾਂਗੇ।
ਕੀ ਕਰਨਾ ਸਰ, ਅਗਰ ਮਤਲਬ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਵੱਧ ਗਈਆਂ ਵਾ?
ਦੇਖੋ, ਇਹ ਤਾਂ ਰੋਡ ਆ ਜੀ, ਜੇ ਉਹਨਾਂ ਨੇ ਗਲਤ ਜਿਨ੍ਹਾਂ ਨੇ ਕੀਤੀ ਆ ਤੇ ਉਹ ਆਪਾਂ ਉਸ ਹਿਸਾਬ ਨਾਲ ਦੇਖ ਲਾਂਗੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਕਾਰਵਾਈ ਮੈਂ ਸਰਚ ਕਰ ਰਿਹਾ ਮੌਕੇ ਤੇ, ਤੇ ਮੈਂ ਕਰਕੇ ਦੇਖ ਹਾਂ, ਬਿਲਕੁਲ ਜੀ, thank you.
ਬੋਡੀ ਜਿਹੜੀ ਮੋਚਰੀ ਭੇਜੀ ਜਾ ਰਹੀ ਹੈ? ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਸਰਦਾਰ ਰਣਜੀਤ ਸਿੰਘ ਬੱਗਾ ਜੀ।
ਬੱਗਾ ਸਾਹਿਬ, ਕੀ ਗੱਲ ਹੋਈ ਜਿਹੜੀ ਆ ਤੁਹਾਨੂੰ ਲੁਟੇਰੇ ਪਏ ਆ?
ਮੈਂ ਵੇਖੋ ਜੀ ਜੁਐਲਰੀ ਸ਼ਾਪ ਕਰਦਾ ਪਿੰਡ ਵੱਲੇ 'ਚ, ਤੇ ਮੈਂ ਦੁਕਾਨ ਤੋਂ ਆ ਰਿਹਾ ਸੀ ਤੇ ਇੱਥੇ ਕੁਦਰਤੀ ਬਾਥਰੂਮ ਕਰਕੇ ਮੈਂ ਰੁਕ ਗਿਆ ਇੱਕ ਸੈਕਿੰਡ ਵਾਸਤੇ। ਤੇ ਜਦੋਂ ਮੈਂ ਬਾਥਰੂਮ ਕਰਕੇ ਅੰਦਰ ਗੱਡੀ 'ਚ ਬਹਿਣ ਲੱਗਾ ਤੇ ਦੋ ਬੰਦੇ ਆ ਗਏ ਮੇਰੇ ਤੇ। ਉਹਨਾਂ ਕਿਹਾ ਵੀ ਜੋ ਕੁਛ ਹੈਗਾ ਕੱਢ ਦੇ। ਤੇ ਮੇਰਾ ਵੈਪਨ ਆਪਣਾ ਲਾਇਸੈਂਸੀ ਸੀਟ ਮੇਰੀ ਤੇ ਪਿਆ ਸੀ। ਮੈਂ ਉਹਦੇ ਫੜ ਕੇ ਉਹਨਾਂ ਨਾਲ ਕੀਤਾ, ਮੈਂ ਕਿਹਾ ਤੁਸੀਂ ਭਰਾ ਇੱਦਾਂ ਨਾ ਕਰੋ, ਜੋ ਲੁੱਟਣਾ ਲੁੱਟ ਲਓ। ਤੇ ਮੈਂ ਲੋਕ ਖੋਲ੍ਹਦਾ ਰਿਹਾ, ਮੇਰੇ ਕੋਲ ਲੋਕ ਖੁੱਲ੍ਹਿਆ ਨਹੀਂ ਕਿੰਨਾ ਚਿਰ। ਉਹਨਾਂ ਕੋਲ ਦੋਵਾਂ ਕੋਲ ਹਥਿਆਰ ਹੈਗੇ ਸੀ। ਉਹ ਰੱਬ ਵੱਲੋਂ ਹੋ ਗਿਆ ਤੇ ਮੈਂ ਉਹਨੂੰ ਠੋਕਤਾ, ਮੈਨੂੰ ਨਹੀਂ ਪਤਾ ਕਿੱਦਾਂ ਠੋਕ ਗਿਆ। ਮੈਂ ਇੰਨਾ ਡਰ ਗਿਆ ਸੀ ਉਦੋਂ, ਮੈਨੂੰ ਕੋਈ ਨਹੀਂ ਸਮਝ ਲੱਗੀ ਕੀ ਬਣਿਆ। ਪਰ ਉਹ ਬੰਦੇ ਇੱਕ ਦੀ ਮੌਕੇ ਤੇ ਜਿੱਦਾਂ ਵੀ ਕਹਿੰਦੇ ਮਰ ਗਿਆ, ਮੈਨੂੰ ਨਹੀਂ ਪਤਾ। ਪਰ ਦੂਜਾ ਬੰਦਾ ਜਿਹੜਾ ਨਾ, ਉਹ ਇੱਧਰੋਂ ਅੱਗੇ ਵਾਲੇ ਬੰਨਿਓ ਖੱਬੇ ਹੱਥ ਭੱਜ ਗਿਆ।
ਕਿਹੜੇ ਬੰਨੇ ਨੂੰ ਗਿਆ ਉਹ?
ਉਹ ਨਾਲ ਹੀ ਅਗਲੇ ਬੰਨੇ ਰਸਤਾ ਜਾਂਦਾ, ਉਧਰੋਂ ਮੁੜਿਆ ਤੇ ਸਾਡੇ ਵੱਲੇ ਉਹ ਭਾਜੀ ਇੱਧਰੋਂ ਹਨੇਰੇ ਚੋਂ ਨਿਕਲੇ ਆ ਪੈਦਲ, ਤੇ ਸਾਡੇ ਵੱਲੇ ਤੋਂ ਹੀ ਆ ਰਹੇ।
ਪੈਦਲ?
ਮੈਂ ਬੜਿਆਂ ਨੂੰ ਰੋਕਿਆ ਤੇ ਇੱਕ ਵੱਲੇ ਤੋਂ ਸਾਡੇ ਬੜੇ ਮਤਲਬ ਹੈਗੇ ਆ ਜਾਣ ਪਛਾਣ ਵਾਲੇ, ਉਹਨਾਂ ਨੇ ਰੋਕਿਆ ਮੈਨੂੰ। ਕਹਿੰਦਾ ਰਣਜੀਤ ਭਾਈ ਕੀ ਗੱਲ ਹੋ ਗਈ?
ਬੱਗਾ ਸਾਹਮਣੇ ਦੇਖੇ ਬੱਗਾ ਜੀ।
ਕਹਿੰਦਾ ਰਣਜੀਤ ਭਾਈ ਕੀ ਇਹ ਚੱਕੀ ਵਾਲੇ ਹੈਗੇ ਆ, ਉਹਨਾਂ ਦੇ ਬੇਟੇ ਨੇ ਰੋਕਿਆ। ਮਤਲਬ ਕੋਈ ਵੀ ਕਿਸੇ ਨੂੰ ਆਪਾਂ ਐਵੇਂ ਨਹੀਂ ਕਹਿ ਕੱਲ੍ਹ ਨੂੰ ਉਧਾਰ ਬਣਾਉਣਾ, ਕੋਈ ਕਹੇ ਵੀ ਭਾਜੀ।
ਤੁਹਾਡਾ ਨਾਂ ਕੀ ਹੈ? ਤੁਸੀਂ ਕਿੱਥੋਂ ਆ ਰਹੇ ਸੀ?
ਮੇਰਾ ਨਾਮ ਰਣਜੀਤ ਸਿੰਘ ਬੱਗਾ।
ਹਾਂਜੀ।
ਮੇਰੇ ਜੁਐਲਰੀ ਸ਼ਾਪ ਆ ਜੀ।
ਬੱਗਾ ਜੀ, ਇਹ ਜਿਹੜਾ ਤੁਸੀਂ ਜਿਹੜਾ ਇਹ ਸ਼ੂਟ ਆਊਟ ਕੀਤਾ, ਆਪਣੀ ਸੈਲਫ ਡਿਫੈਂਸ ਕੀਤਾ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ ਜੀ, ਆਪਣੀ ਜਾਨ ਹਿਫਾਜ਼ਤ ਕੀਤਾ।
ਕਿੰਨੀਆਂ ਗੋਲੀਆਂ ਚਲਾਈਆਂ ਤੁਸੀਂ?
ਮੈਂ ਪੰਜ ਚਲਾਈਆਂ ਜੀ।
ਪੰਜ ਗੋਲੀਆਂ ਅੱਗੋਂ ਫਾਇਰ ਕੀਤਾ ਉਹਨਾਂ ਕੋਈ?
ਪਹਿਲੀ ਮੇਰੀ ਖਾਲੀ ਗਈ ਹੈ।
ਹਾਂਜੀ।
ਪਹਿਲੀ ਮੈਂ ਮਤਲਬ ਪਹਿਲੀ ਖਾਲੀ ਰੱਖੀ, ਜਿੱਦਾਂ ਮੈਨੂੰ ਜਦੋਂ ਸਿਖਲਾਈ ਲਈ ਉਹਨਾਂ ਨੂੰ ਸਮਝਾਇਆ ਕਿ ਪਹਿਲੀ ਖਾਲੀ ਰੱਖੀ ਤੇ ਕੋਈ ਵੈਪਨ ਫੜ ਲੇ ਤੇ ਨਹੀਂ ਚਲਾਈ ਦੀ। ਮੈਂ ਪਹਿਲੀ ਖਾਲੀ ਰੱਖੀ, ਬਾਅਦ ਮੈਂ ਪੰਜ ਚਲਾਈਆਂ ਤੇ ਮੇਰੇ ਹਿਸਾਬ ਨਾਲ ਜਿੰਨੀਆਂ ਇਹਨੂੰ ਲੱਗੀਆਂ ਉਹ ਤੋਂ ਇਲਾਵਾ ਉਹ ਇੱਕ ਅੱਧੀ ਭਾਵੇਂ ਇੱਕ ਲੱਗੀ, ਅੱਧੀ ਲੱਗੀ, ਉਹਨੂੰ ਲੱਗੀ ਜ਼ਰੂਰ ਹੋਊਗੀ।
ਪੰਜ ਗੋਲੀਆਂ ਚਲਾਈਆਂ ਤੁਸੀਂ?
ਮੌਕੇ ਤੇ ਇਲਾਕਾ ਅਫਸਰ ਪਹੁੰਚੇ ਨੇ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਵੇਖੋ ਜੀ, ਮੈਂ ਤੇ ਇੱਥੇ ਆ ਕੇ ਮੈਂ ਬੜੇ ਫੋਨ ਕੀਤੇ ਜੀ ਕਿਸੇ ਨੂੰ, ਗਲੀਆਂ ਦੇ ਲੋਕਾਂ ਨੂੰ, ਸੜਕਾਂ 'ਤੇ ਰੋਕਿਆ, ਕੋਈ ਨਹੀਂ ਰੁਕਿਆ। ਅਫਸਰ ਸਾਹਿਬ ਪਹੁੰਚੇ ਆ, ਚਲੋ ਅੱਧਾ ਘੰਟਾ ਘੰਟਾ ਲੇਟ ਪਹੁੰਚੇ, ਮੈਂ ਨਹੀਂ ਕਿਸੇ ਨੂੰ ਮਾੜਾ ਕਹਿੰਦਾ। ਤਾਂ ਮੈਂ ਕਹਿੰਦਾ ਕਿ ਮੈਨੂੰ ਆਪਣਾ ਮੇਰਾ ਵੈਪਨ ਦਿੱਤਾ ਜਾਏ ਨਾ, ਮੈਂ ਤਾਂ ਤਰਲੇ ਕੱਢਦਾ ਰਿਹਾ ਜੀ। ਮੈਨੂੰ ਹੁਣ ਲਗਭਗ ਪੌਣਾ ਘੰਟਾ ਪਹਿਲਾਂ,
ਤੇ ਕਿੰਨੇ ਵਜੇ ਦੀ ਘਟਨਾ ਜੀ? ਪੌਣਾ ਘੰਟਾ ਮਤਲਬ?
ਬੱਗਾ ਜੀ, ਮੌਕੇ ਤੇ ਇਲਾਕਾ ਅਫਸਰ ਵੱਲੋਂ ਤੁਹਾਡਾ ਵੈਪਨ ਜਿਹੜਾ ਉਹ ਲਿਆ ਗਿਆ ਵਾ?
ਅੱਧਾ ਪੌਣਾ ਘੰਟਾ ਪਹਿਲਾਂ। ਹਾਂਜੀ, ਇਹਨਾਂ ਲੈ ਲਿਆ ਜੀ ਮੇਰੇ ਤੋਂ। ਪੰਜ ਗੋਲੀਆਂ, ਪੰਜ ਰੌਂਦ ਸੀ ਮੇਰੇ ਕੋਲ, ਹੋਰ ਕੋਈ ਰੌਂਦ ਨਹੀਂ ਸੀ ਮੇਰੇ ਕੋਲ।
ਤੁਸੀਂ ਆਪਣਾ ਲਾਇਸੈਂਸ ਵਗੈਰਾ ਚੈੱਕ ਕਰਾਤਾ ਇਹਨਾਂ ਨੂੰ?
ਹਾਂਜੀ, ਮੇਰਾ ਲਾਇਸੈਂਸ ਮੈਂ ਇਹਨਾਂ ਨੂੰ ਵਿਖਾਣਾ ਵਾ, ਹੁਣੇ ਵੇਖ ਲੈਂਦੇ, ਕੋਈ ਗੱਲ ਨਹੀਂ।